91 91 ਤੋਂ ਤਾਂ ਕਹਿ ਰਿਹਾ ਮੀਡੀਆ ਦੇ ਸਾਹਮਣੇ, ਇੱਕ ਗੈਰਤਮੰਦ ਇਹਨਾਂ 'ਚ ਹੈਗਾ Kunwar Vijay Pratap Singh MLA Amritsar, ਤਾੜੀ ਮਾਰੋ ਇਹਦੇ ਕਰ। ਉਹ ਯਾਰ, ਉਹ ਪੰਜਾਬੀ ਵੀ ਨਹੀਂਗਾ, ਸਿੱਖ ਵੀ ਨਹੀਂਗਾ, ਗੈਰ ਸਿੱਖ ਗੈਰ ਪੰਜਾਬੀ ਨੂੰ ਆ 91 ਨਾਲੋਂ ਜ਼ਿਆਦਾ ਚਿੰਤਾ ਵਾ। ਉਹ ਸ਼ਰਮ ਨਹੀਂ ਆਈ ਤੁਹਾਨੂੰ? ਇਹਨਾਂ ਦਾ ਕਟਾਰੂਚੱਕ ਜਿਹੜਾ ਮਿਨਿਸਟਰ ਹੈਗਾ ਵਾ, ਉਹ ਕਟਾਰੂਚੱਕ ਮਤਲਬ ਹੋਰ ਬਦਲਾਅ ਕੀ ਹੁੰਦਾ? ਬਦਲਾਅ ਮਤਲਬ ਪੁੱਠੇ ਪਾਸੇ ਕਰਨਾ ਸੀ ਤੁਸੀਂ। ਕਹਿੰਦਾ ਜੀ ਇਹ ਜਾਣ ਬੁੱਝ ਕੇ ਅੰਬ ਬਹੁਤ ਚੂਪ ਰਿਹਾ ਇਹਨਾਂ ਦਿਨਾਂ ਵਿੱਚ ਤਾਂ ਕਿ ਇਹਦੀ ਸ਼ੂਗਰ ਵੱਧ ਜਾਵੇ, ਇਹ ਹਸਪਤਾਲ 'ਚ ਦਾਖਲ ਹੋ ਜਾਵੇ। ਮੈਂ ਤਾਂ ਨਹੀਂ ਕੋਈ ਪਖੰਡ ਕੀਤਾ। ਜੀ ਨਵਾਜੀ ਸਾਧ ਸੰਗਤ, ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਰਬਜੀਤ ਕੌਰ ਮਾਣੂਕੇ MLA ਸੀ ਜਗਰਾਉਂ ਦੀ, ਹੈਗੀ ਆ ਤੁਹਾਡੇ ਲਾਗੇ। ਉਸ ਔਰਤ ਨੇ ਇੱਕ NRI ਦੀ ਕੋਠੀ ਦੱਬ ਲਈ। ਉਹ ਵਿਚਾਰੇ ਰੋਂਦੇ ਪਿੱਟਦੇ ਮਾਨ ਦੇ ਦਫ਼ਤਰ ਗਏ ਕਿ ਉਹ ਝਾੜੂ ਦੇ ਵੋਟਰ ਸੀਗੇ, ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ। ਉਹ ਬਿਲਕਦੇ ਫਿਰਦੇ ਰਹੇ, ਕਦੀ ਕੁਲਤਾਰ ਦੇ ਕੋਲ ਗਏ, ਸਪੀਕਰ ਕੋਲ, ਕਦੀ ਭਗਵੰਤ ਕੋਲ, ਕਦੀ ਉਹਦੇ OSD ਕੋਲ, ਕਿਸੇ ਨੇ ਸੁਣਾਈ ਨਹੀਂ ਕੀਤੀ। ਉਹ ਹਾਰ ਕੇ ਮੇਰੇ ਕੋਲ ਆਏ। ਜਦੋਂ ਮੈਂ ਉਹਨਾਂ ਦੀ ਗੱਲ ਉਠਾਈ, ਲੜਾਈ ਲੜੀ, ਕੋਠੀ ਤਾਂ ਛਡਾ ਲਈ ਅਸੀਂ, ਲੇਕਿਨ ਜਿਨ੍ਹਾਂ ਨੇ ਠੱਗੀ ਮਾਰੀ ਸੀ, ਝੂਠੀ ਰਜਿਸਟਰੀ ਕਰਾਈ ਸੀਗੀ, ਟੈਂਪਰਿੰਗ ਕੀਤੀ ਸੀ ਰਿਕਾਰਡ ਦੀ, ਪਟਵਾਰੀਆਂ, ਤਹਿਸੀਲਦਾਰਾਂ ਤੇ ਜਿਹੜੇ ਬੰਦੇ ਨੇ ਰਜਿਸਟਰੀ ਕਰਾਈ ਸੀ, ਕੋਈ ਪਰਚਾ ਨਹੀਂ ਦਰਜ ਕੀਤਾ। ਇਹਨਾਂ ਦਾ ਕਟਾਰੂਚੱਕ ਜਿਹੜਾ ਮਿਨਿਸਟਰ ਹੈਗਾ ਵਾ, ਉਹ ਕਟਾਰੂਚੱਕ ਮਤਲਬ ਹੋਰ ਬਦਲਾਅ ਕੀ ਹੁੰਦਾ? ਬਦਲਾਅ ਮਤਲਬ ਪੁੱਠੇ ਪਾਸੇ ਕਰਨਾ ਸੀ ਤੁਸੀਂ। ਬਦਲਾਅ ਦਾ ਮਤਲਬ ਹੁੰਦਾ ਕਿ ਅਸੀਂ ਉਹ ਬੰਦੇ ਲੈ ਕੇ ਆਵਾਂਗੇ ਜਿਹੜਾ ਰੱਤੀ ਭਰ ਵੀ ਤੁਹਾਨੂੰ ਸ਼ਿਕਾਇਤ ਨਹੀਂ ਆਵੇਗੀ, ਉਹ ਨੈਤਿਕਤਾ ਦੇ ਆਧਾਰ ਤੇ ਚੱਲਣਗੇ ਜ਼ਿੰਦਗੀ ਦੇ ਵਿੱਚ। ਤੇ ਕਟਾਰੂਚੱਕ ਨੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ, ਸ਼ੋਸ਼ਣ ਕੀਤਾ, ਉਹਦਾ ਸ਼ਰੇਆਮ ਕੀਤਾ। ਵੀਡੀਓ ਮੈਂ ਦੇਤੀ ਗਵਰਨਰ ਪੰਜਾਬ ਨੂੰ, ਕੋਈ ਐਕਸ਼ਨ ਨਹੀਂ ਗਿਆ। ਇਹਨਾਂ ਦਾ ਆਪਣਾ ਇੱਕ ਫੌਜਾ ਸਿੰਘ ਸਰਾਰੀ ਫੜਿਆ ਗਿਆ, ਉਹ ਟੈਲੀਫੋਨ ਦੀ ਆਡੀਓ ਲੀਕ ਹੋ ਗਈ, ਸੌਦੇ ਕਰ ਰਿਹਾ ਸੀਗਾ ਕਿ ਆਪਾਂ ਏਦਾਂ ਪਹਿਲਾਂ ਵਪਾਰੀਆਂ ਨੂੰ ਫੜਾਂਗੇ ਮੌਕੇ ਦੇ ਉੱਤੇ, ਫਿਰ ਉਹਨਾਂ ਨਾਲ ਸਮਝੌਤਾ ਕਰਕੇ ਤੇ ਆਪਾਂ ਇੰਨੇ ਲੱਖ ਰੁਪਈਆ ਉਹਨਾਂ ਦੇ ਕੋਲ ਰਿਸ਼ਵਤ ਲੈ ਕੇ ਪੈਸੇ ਉਗਰਾਹਾਂਗੇ। That is called blackmail, that is called ਅੰਗਰੇਜ਼ੀ ਚ ਐਕਸਟੋਰਸ਼ਨ। ਕਿਸੇ ਤੋਂ ਪੈਸੇ ਧੱਕੇ ਦੇ ਨਾਲ ਜਬਰਨ ਪ੍ਰਾਪਤ ਕਰਨੇ। ਕੋਈ ਐਕਸ਼ਨ ਨਹੀਂਗਾ। ਖਹਿਰਾ ਬੜੀ ਛੇਤੀ ਲੱਭਦਾ ਇਹਨਾਂ ਨੂੰ। ਮੈਂ ਵਿਧਾਨ ਸਭਾ ਉੱਠਾਂ, ਇਹਨਾਂ ਦੀਆਂ ਚੀਕਾਂ ਨਿਕਲਦੀਆਂ ਨੇ, ਵੋਕਰ ਵਾਲਿਆਂ ਦੀਆਂ ਚੀਕਾਂ। ਬਸ ਮੇਰੇ ਖੜੇ ਹੋਣ ਦੀ ਲੋੜ ਹੀ ਹੈਗੀ, ਸਾਰੇ ਤਿਲਮਿਲਾ ਜਾਂਦੇ ਨੇ, ਘਬਰਾ ਜਾਂਦੇ ਨੇ। ਤੇ ਇਹ ਜਿਹੜੇ ਬੰਧੂਆ ਮਜ਼ਦੂਰ ਕੇ ਇਹਨਾਂ ਦਾ ਨਾਂ ਰੱਖਿਆ ਹੋਇਆ, ਤੇ ਅੰਦਰ ਲੜਦੇ ਨੇ, ਸਾਨੂੰ ਗਾਲਾਂ ਕੱਢਣ ਜੋਗੇ ਹੈਗੇ ਨੇ, ਆ ਪੰਜਾਬ ਦੀ ਲੁੱਟ ਕਰਨ ਜੋਗੇ ਹੈਗੇ ਨੇ। ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲੱਗੀ, ਕਿੱਥੇ ਸੀ ਸਾਰੇ? 91 91 ਤੋਂ ਤਾਂ ਕਹਿ ਰਿਹਾ ਮੀਡੀਆ ਦੇ ਸਾਹਮਣੇ, ਇੱਕ ਗੈਰਤਮੰਦ ਇਹਨਾਂ 'ਚ ਹੈਗਾ Kunwar Vijay Pratap Singh MLA Amritsar, ਤਾੜੀ ਮਾਰੋ ਇਹਦੇ ਕਰ। ਉਹ ਯਾਰ, ਉਹ ਗੈਰ ਪੰਜਾਬੀ ਵੀ ਨਹੀਂਗਾ, ਸੌਰੀ, ਪੰਜਾਬੀ ਵੀ ਨਹੀਂਗਾ, ਸਿੱਖ ਵੀ ਨਹੀਂਗਾ, ਗੈਰ ਸਿੱਖ ਗੈਰ ਪੰਜਾਬੀ ਨੂੰ ਆ 91 ਨਾਲੋਂ ਜ਼ਿਆਦਾ ਚਿੰਤਾ ਵਾ। ਉਹ ਸ਼ਰਮ ਨਹੀਂ ਆਈ ਤੁਹਾਨੂੰ? ਭਾਈ ਅੰਮ੍ਰਿਤਪਾਲ ਤੇ ਲਾ ਕੇ NSA ਤੇ ਡਿਬਰੂਗੜ੍ਹ ਜੇਲ੍ਹ ਭੇਜਤਾ ਭਗਵੰਤ ਯਾਰ ਤੂੰ। ਆ ਹੁਣ ਤੇਰਾ ਕੇਜਰੀਵਾਲ ਫੜਿਆ ਗਿਆ, ਹੁਣ ਤੂੰ ਸਟੇਜਾਂ ਤੇ ਚੜ੍ਹ ਕੇ ਰੋਨਾ ਯਾਰ ਤੂੰ। ਤੂੰ ਖੈਰੇ ਨੂੰ ਅੰਦਰ ਭੇਜਿਆ NDPS ਮਾਮਲੇ ਦੇ ਵਿੱਚ, ਤੈਨੂੰ ਉਦਣ ਅਹਿਸਾਸ ਨਹੀਂ ਹੋਇਆ ਕਿ ਉਹ ਸਾਡੇ ਘਰ ਵਿੱਚ ਕੀ ਬੀਤਦਾ ਹੋਊਗਾ? ਕੇਜਰੀਵਾਲ ਤੇ ਤਾਂ ਯਾਰ ਉਹ ਸੈਂਕੜੇ ਕਰੋੜ ਦਾ ਇਲਜ਼ਾਮ ਹੈ ਹਲੇ ਵੀ। ਸੁਪਰੀਮ ਕੋਰਟ ਤੱਕ ਜ਼ਮਾਨਤਾਂ ਰਿਜੈਕਟ ਹੋ ਗਈਆਂ ਸਿਸੋਡੀਏ ਤੇ ਸਤਿੰਦਰ ਜੈਨ ਦੀਆਂ। ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਨੇ ਕਿ 338 ਕਰੋੜ ਰੁਪਇਆ ਸ਼ਰਾਬ ਦਿੱਲੀ ਦੇ ਘੁਟਾਲੇ ਵਿੱਚ ਇਹਨਾਂ ਦਾ ਨਜ਼ਰ ਆ ਰਿਹਾ ਸਾਨੂੰ। ਹਾਈ ਕੋਰਟ ਨੇ ਹੁਣ ਕਿਹਾ ਕਿ ਕੇਜਰੀਵਾਲ ਨੂੰ ਰਾਹਤ ਕੋਈ ਨਹੀਂ, ਕਿਉਂਕਿ ਇਹ ਇਸ ਘੁਟਾਲੇ ਦੇ ਵਿੱਚ ਇਹਦੀ ਡੂੰਘੀ ਸਾਜ਼ਿਸ਼ ਇਸ ਬੰਦੇ ਦੀ ਹੈ। ਉਹ ਫਿਰ ਵੀ ਕੱਟੜ ਇਮਾਨਦਾਰ ਨੇ। ਤੇ ਸਾਨੂੰ ਆਣ ਕੇ ਪੰਜਾਬ ਦੇ ਵਿੱਚ ਮੈਨੂੰ ਕਹਿੰਦਾ, ਜਦੋਂ ਮੈਂ ਜੇਲ੍ਹ ਸੀਗਾ, ਮੈਨੂੰ ਕਹਿੰਦਾ, "हमने एक बहुत बड़ा स्मगलर पकड़ा है।" ਹੁਣ ਮੇਰੀ ਕਹਾਣੀ ਸੁਣੋ ਤੁਸੀਂ। ਮੈਂ ਪਿਛਲੇ ਤਿੰਨ ਦਹਾਕਿਆਂ ਤੋਂ ਲੜ ਰਿਹਾ ਵਾਂ ਬਸ। ਮੈਂ ਕਦੀ ਵਜ਼ੀਰ ਨਹੀਂ ਬਣਿਆ, ਨਾ ਮੈਂ ਬਣਨਾ ਚਾਹਵਾਂ। ਜੇ ਇਦਾਂ ਦੀ ਆ ਟੁੱਟੀ ਭੱਜੀ ਵਜ਼ੀਰੀ ਆ, ਬੇਗੈਰਤੀ ਜੀ, ਮੈਨੂੰ ਲੋੜ ਨਹੀਂ ਹੈਗੀ। ਮੈਂ ਕਦੀ ਕਿਸੇ ਅਹੁਦੇ ਵਾਸਤੇ ਪਿੱਛੇ ਨਹੀਂ ਭੱਜਾ। ਮੈਂ ਤਿੰਨ ਦਹਾਕਿਆਂ 'ਚ ਚਾਰ ਸਰਕਾਰਾਂ ਦਾ ਸ਼ਿਕਾਰ ਹੋਇਆ ਵਾਂ। ਅਕਾਲੀਆਂ ਦਾ, ਜਿੱਥੋਂ ਮੇਰਾ ਮੁੱਢ ਬੰਨਿਆ ਇਹਨਾਂ ਨੇ ਬੋਗਸ ਕੇਸ ਦਾ 2015 'ਚ, ਉਸੇ ਕੇਸ ਨੂੰ ਚੱਕ ਕੇ ਕੈਪਟਨ ਅਮਰਿੰਦਰ ਸਿੰਘ ਨੇ ਰਾਣੇ ਗੁਰਜੀਤ ਨਾਲ ਮਿਲ ਕੇ ਮੇਰੇ ਤੇ ਹਮਲਾ ਕੀਤਾ। ਉਸੇ ਕੇਸ ਨੂੰ ਭਾਰਤੀ ਜਨਤਾ ਪਾਰਟੀ ਦੀ ਈਡੀ ਨੇ ਚੱਕ ਕੇ ਮੈਨੂੰ ਪਟਿਆਲੇ ਜੇਲ੍ਹ ਵਿੱਚ ਭੇਜਿਆ। ਤੇ ਭਗਵੰਤ ਨੂੰ ਇਹਨੇ ਮੇਰੇ ਤੇ ਤਿੰਨ ਮੁਕੱਦਮੇ ਪਹਿਲਾਂ ਦਰਜ ਕੀਤੇ। ਮੇਰੀ ਇੱਕ ਭੈਣ ਜੀ ਆ, 72 ਸਾਲ ਦੀ ਉਮਰ ਆ ਉਹਨਾਂ ਦੀ, ਨੇਵੀ ਚੋਂ ਕੈਪਟਨ ਰਿਟਾਇਰ ਹੋਏ ਨੇ, ਮੇਰੇ ਬ੍ਰਦਰ ਇਨ ਲਾਅ ਧਾਲੀਵਾਲ ਪਰਿਵਾਰ ਆ। ਇਹਨੇ ਸ਼ਰਮ ਨਹੀਂ ਆਈ ਕਿ ਮੈਂ ਇਹਦੀ ਭੈਣ ਤੇ ਵੀ ਪਰਚਾ ਦਰਜ ਕਰਨ ਲੱਗਿਆ। ਜਦੋਂ ਤਿੰਨ ਪਰਚਿਆਂ ਦੇ ਵਿੱਚ ਮੈਨੂੰ ਫੜ ਨਹੀਂ ਸਕਿਆ, ਅਦਾਲਤਾਂ ਨੇ ਮੈਨੂੰ ਅਗਾਊਂ ਜ਼ਮਾਨਤ ਦੇ ਦਿੱਤੀ। ਇਹਨੇ ਆ ਚੌਥਾ NDPS ਦਾ ਕੇਸ, ਜਿਹੜਾ ਕੇਸ 2017 ਚ ਭਗਵੰਤ ਮਾਨ ਦੇ ਮੂੰਹ ਚੋਂ, ਵੀਡੀਓ ਚੋਂ ਨਿਕਲਿਆ ਹੋਇਆ ਕਿ ਖੈਰਾ ਬੇਗੁਨਾਹ ਵਾ, ਇਹਦੇ ਨਾਲ ਧੱਕਾ ਕਰ ਰਹੀ ਹੈ ਕਾਂਗਰਸ ਸਰਕਾਰ ਉਸ ਵੇਲੇ ਦੀ, ਤੇ ਮੈਂ ਪਾਰਲੀਮੈਂਟ ਵਿੱਚ ਇਹਦਾ ਮਸਲਾ ਚੁੱਕੂੰਗਾ, ਇਹਦੇ ਨਾਲ ਵੈਂਡੇਟਾ ਹੋ ਰਿਹਾ ਵਾ, ਉਸੇ ਕੇਸ ਮੈਨੂੰ ਜੋੜ ਦਿੱਤਾ, ਅਰੈਸਟ ਕਰ ਲਿਆ। ਕੋਈ ਗੱਲ ਨਹੀਂ ਗੀ। ਹੁਣ ਕਹਿੰਦੇ ਨਾ, केजरीवाल अंदर किया, उसकी सोच को नहीं अंदर कर सकते। ਹੁਣ ਉਹ ਵਿਚਾਰੇ ਦਾ 4.5 ਕਿਲੋ ਭਾਰ ਘਟ ਗਿਆ ਥੋੜੀ ਦੇਰ 'ਚ। ਕੱਲ ਇਹਦਾ ਇੱਕ ਆਇਆ, ਅਦਾਲਤ ਵਿੱਚ ਮਸਲਾ ਆਇਆ ਕਿ ਜੀ केजरीवाल की शुगर बहुत बढ़ गई है। ਉਹਨਾਂ ਨੇ ਪ੍ਰੋਸੀਕਿਊਸ਼ਨ ਤੋਂ ਜਵਾਬ ਮੰਗਣਾ ਹੁੰਦਾ, ਸਰਕਾਰ ਕਹਿੰਦੀ, "ਦੱਸੋ ਜੀ, ਤੁਹਾਡਾ ਈਡੀ, ਤੁਹਾਡਾ ਕੀ ਕਹਿਣਾ?" ਕਹਿੰਦਾ ਜੀ, ਇਹ ਜਾਣ ਬੁੱਝ ਕੇ ਅੰਬ ਬਹੁਤ ਚੂਪ ਰਿਹਾ ਇਹਨਾਂ ਦਿਨਾਂ ਵਿੱਚ, ਤਾਂ ਕਿ ਇਹਦੀ ਸ਼ੂਗਰ ਵੱਧ ਜਾਵੇ, ਇਹ ਹਸਪਤਾਲ 'ਚ ਦਾਖਲ ਹੋ ਜਾਵੇ। ਮੈਂ ਤਾਂ ਨਹੀਂ ਕੋਈ ਪਖੰਡ ਕੀਤਾ, ਮੈਂ ਤਾਂ ਨਹੀਂ ਕੋਈ ਪਖੰਡ ਕੀਤਾ। ਮੈਂ ਉਸ ਵਾਹਿਗੁਰੂ ਦਾ ਨਾਮ ਅੰਦਰ ਲੈ ਕੇ ਮੈਂ ਸੋਚਿਆ ਜੇ ਹੁਣ ਜੇਲ੍ਹ ਅੰਦਰ ਭੇਜਿਆ ਹੀ ਆ, ਮੈਂ ਆਪਣੇ ਪਰਿਵਾਰ ਨੂੰ ਜਾਣ ਲੱਗਾ, ਆਪਣੇ ਬੇਟੇ ਨੂੰ ਤੇ ਆਪਣੀ ਵਾਈਫ ਨੂੰ, ਘਰ ਵਾਲੀ ਨੂੰ ਕਹਿ ਕੇ ਗਿਆ, ਮੈਂ ਕਿਹਾ ਜੇ ਤੁਸੀਂ ਆਪਣੇ ਚਿਹਰੇ ਦੇ ਉੱਤੇ ਸ਼ਿਕਨ ਲੈ ਕੇ ਆਏ ਤਾਂ ਫਿਰ ਸਾਰੇ ਪੰਜਾਬ ਦੇ ਲੋਕਾਂ ਨੇ ਕਹਿਣਾ ਕਿ ਘਬਰਾ ਗਏ ਨੇ। ਡਰਨਾ ਨਹੀਂਗਾ ਯਾਰ, ਜੇਲ੍ਹ ਹੀ ਆ, ਜੇਲ੍ਹ 'ਚ ਕੌਣ ਜਾਂਦਾ? ਬੰਦੇ ਜਾਂਦੇ, ਪਸ਼ੂ ਜਾਂਦੇ ਨੇ। ਮੇਰੇ ਪਿਤਾ ਜੀ ਨੇ ਪਤਾ ਨਹੀਂ ਕਿੰਨੀ ਵਾਰ NSA ਦੀਆਂ ਜੇਲ੍ਹਾਂ ਕੱਟੀਆਂ ਨੇ, ਦੂਰ ਦੁਰਾਡੇ, ਅਗਰਤਲਾ, ਤ੍ਰਿਪੁਰਾ, ਹਜ਼ਾਰੀਬਾਗ, ਬਿਹਾਰ, ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਜਾਂਦੇ ਰਹੇ ਨੇ।
ਚਲੋ ਜੇਲ੍ਹ ਕੱਟ ਲਈ ਜੀ। ਜਦੋਂ ਮੇਰੀ 4 ਜਨਵਰੀ 2024 ਨੂੰ ਜ਼ਮਾਨਤ ਹੋਣ ਲੱਗੀ, ਹੋ ਗਈ, ਉਦੋਂ ਤੜਕੇ ਇਹਨਾਂ ਨੂੰ ਪਤਾ ਸੀਗਾ ਕਿ ਅੱਜ ਇਹਨੂੰ NDPS case ਵਿੱਚ ਬੇਲ ਮਿਲ ਜਾਣੀ ਹਾਈ ਕੋਰਟ ਤੋਂ। ਇਹਨਾਂ ਨੇ 3 ਵਜੇ ਤੜਕੇ, 3 ਵਜੇ ਕੋਈ ਪਰਚਾ ਦਰਜ ਕਰਦਾ ਯਾਰ ਝੂਠਾ? ਸੁਭਾਨਪੁਰ ਪੁਲਿਸ ਸਟੇਸ਼ਨ ਕਪੂਰਥਲਾ ਜ਼ਿਲ੍ਹੇ ਵਿੱਚ ਇੱਕ ਹੋਰ ਝੂਠਾ ਪਰਚਾ ਦਰਜ ਕਰਕੇ 8 ਵਜੇ ਪੁਲਿਸ ਬੈਠੀ ਜੇਲ੍ਹ ਦੀ ਸੁਪਰਡੈਂਟ ਦੇ ਅੰਦਰ ਕਿ ਇਹਨੂੰ ਦੁਬਾਰਾ ਉਸ ਕੇਸ ਵਿੱਚ ਗ੍ਰਿਫਤਾਰ ਕਰੋ। ਜੱਜ ਨੇ ਤਾਂ ਫੈਸਲਾ 11 ਵਜੇ ਸੁਣਾਉਣਾ ਸੀਗਾ ਤਾਂ ਦਿਨੇ, ਇਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ। ਇਹਨਾਂ ਨੇ ਕਿਹਾ ਪਰਚਾ ਇੱਕ ਹੋਰ ਦਰਜ ਕਰ ਦਿਓ, ਚਲੋ ਮੈਂ ਉਹ ਵੀ ਝੱਲਿਆ, ਕੋਈ ਗੱਲ ਨਹੀਂ। ਇਹ ਪਰਚੇ ਮਤਲਬ ਕਰਨ ਦਾ ਜਿਹੜੀਆਂ ਸਰਕਾਰਾਂ ਨੇ ਮੇਰੇ ਤੇ ਪਤਾ ਕੀ ਕੀਤਾ, ਹੁਣ ਇਹਦਾ ਨਤੀਜਾ ਦੱਸਦਾ ਤੁਹਾਨੂੰ। ਇਹਨਾਂ ਨੇ ਆਪਣੇ ਵੱਲੋਂ ਦਬਾਇਆ, ਇਹ ਲੱਗੇ ਹੋਏ ਨੇ, ਖਹਿਰਾ ਦਬਾ ਦਿਓ, ਖਹਿਰੇ ਨੂੰ ਖਤਮ ਕਰ ਦਿਓ, ਖਹਿਰੇ ਨੂੰ ਡਰਾ ਦਿਓ, ਇਹਦੇ ਪਰਿਵਾਰ ਡਰ ਜੇ, ਇਹਦੀ ਆਵਾਜ਼ ਬੰਦ ਕਰਾ ਦਿਓ। ਇਹੀ ਮਕਸਦ ਸੀ ਨਾ। ਪਰ ਉਹ ਕੁਦਰਤ ਬਹੁਤ ਬੇਅੰਤ ਹੈ, ਤੁਹਾਨੂੰ ਦੱਸ ਦੇਣਾ। ਉਹ ਦੇਖ ਰਹੀ ਹੈ ਜਿਹੜਾ ਬੰਦਾ, ਅਗਰ ਤੁਸੀਂ ਸੱਚੇ ਹੋ, ਹੁਣ ਜੇ ਤੁਸੀਂ ਆਪ ਹੀ ਠੱਗ ਹੋ, ਬੇਈਮਾਨ ਹੈ, ਤਾਂ ਤੁਸੀਂ ਆਪ ਲੜ ਹੀ ਨਹੀਂ ਸਕਦੇ। ਪਰ ਕਿਉਂਕਿ ਮੈਂ ਅੰਦਰੋਂ ਨਿਰਦੋਸ਼ ਸੀਗਾ, ਮੇਰੀ ਆਤਮਾ ਸੱਚੀ ਸੀਗੀ, ਤਾਂ ਇਹ ਖਹਿਰੇ ਨੂੰ ਦਬਾਉਂਦੇ ਸੀ। ਖਹਿਰਾ ਉੱਠਦਾ, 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 ਕਿੱਥੇ ਉੱਠਿਆ? ਸਾਰੇ ਪੰਜਾਬ ਦੇ ਵਿੱਚੋਂ ਉਹਨਾਂ ਨੇ ਲਿਆ ਕੇ ਮੈਨੂੰ ਸੰਗਰੂਰ, ਜਿਹੜੀ ਇਹ ਕਹਿੰਦੇ ਸਾਡੀ ਬੌਕਰ ਰਾਜਧਾਨੀ ਹੈਗੀ ਹੈ, ਇੱਥੇ ਲਿਆ ਕੇ ਖੜਾ ਕਰ ਦਿੱਤਾ। ਆਹ ਉਹਦਾ ਨਤੀਜਾ ਵਾ। ਔਰ ਹੋਰ ਸੁਣੋ, ਹੋਰ ਸੁਣੋ, ਮੈਂ ਟਿਕਟ ਵੀ ਨਹੀਂ ਮੰਗੀ, ਨਾ ਮੈਂ ਅਪਲਾਈ ਕੀਤਾ, ਨਾ ਮੈਂ ਦਿੱਲੀ ਗਿਆ ਇੱਕ ਦਿਨ ਵੀ, ਨਾ ਮੈਂ ਕਿਸੇ ਨੂੰ ਕਿਹਾ। ਆ ਮੇਰਾ ਛੋਟਾ ਵੀਰ ਹੈ, ਇਹਨਾਂ ਨੇ ਅਪਲਾਈ, ਇਹਦਾ ਅਧਿਕਾਰ ਆ। ਅਗਰ ਵਿਜਿੰਦਰ ਨੇ ਵੀ ਮੰਗੀ, ਅਧਿਕਾਰ ਆ। ਜਿਹੜੇ ਲੋਕ ਲੜਦੇ ਨੇ, ਭਿੜਦੇ ਨੇ, ਕੰਮ ਕਰਦੇ ਨੇ, ਇਹਨਾਂ ਦਾ ਅਧਿਕਾਰ ਆ। ਪਰ ਪਾਰਟੀ ਨੇ ਜਦੋਂ ਸਾਰਾ ਕੁਝ ਐਨਾਲਾਈਜ਼ ਕਰਨ ਤੋਂ ਬਾਅਦ ਮੈਨੂੰ ਬੁਲਾ ਕੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਤੂੰ ਲੜ, ਕਿਉਂਕਿ ਤੇਰੇ ਨਾਲ ਜ਼ਿਆਦਤੀ ਬੜੀ ਕੀਤੀ ਆ, ਆਪਾਂ ਹਿਸਾਬ ਲੈਣਾ ਇਹਦੇ ਨਾਲ, ਅਸੀਂ ਇਹਨੂੰ ਬੰਨਣਾ ਕੀਲਿਆਂ, ਕੀਲੇ ਦੇ ਨਾਲ ਬੰਨ੍ਹ ਕੇ ਰੱਖਣਾ ਇਹਨੂੰ ਇਦਾਂ ਇੱਥੇ। ਮੈਂ ਕਿਹਾ ਗੱਲ ਇਹ ਆ ਕਿ ਜੇ ਤੁਸੀਂ ਕਹਿੰਦੇ ਆ ਕੋਈ ਇਹ ਚੁਣੌਤੀ ਤੂੰ ਸਵੀਕਾਰ ਕਰਨੀ, ਤੇ ਮੈਂ ਚੁਣੌਤੀ ਤੋਂ ਕਦੀ ਜ਼ਿੰਦਗੀ 'ਚ ਨਹੀਂ ਭੱਜਿਆ। ਮੈਂ ਚੁਣੌਤੀ ਏਦਾਂ ਬੋਚ ਕੇ ਚੁਣੌਤੀ ਤੇ ਅੱਜ ਤੁਹਾਡੀ ਕਚਹਿਰੀ ਵਿੱਚ ਖੜਾ। ਹੁਣ ਮੇਰਾ ਅਤੇ ਪੰਜਾਬ ਦਾ ਇਨਸਾਫ ਤੁਹਾਡੇ ਹੱਥਾਂ ਦੇ ਵਿੱਚ ਹੈਗਾ। ਜੇ ਤਾਂ ਤੁਸੀਂ ਮੇਰੇ ਨਾਲ ਹੋ ਤੇ ਆਪਾਂ ਜਿੱਦਣ ਝੰਡਾ ਗੱਡ ਦਿੱਤਾ 4 ਜੂਨ ਨੂੰ, ਸੁਣੋ ਜ਼ਰਾ ਗੱਲ, ਇੱਕ ਮਿੰਟ, ਤੁਸੀਂ ਮੇਰੀ ਗੱਲ ਸੁਣੋ, ਇਹਦੇ ਨਤੀਜੇ ਦਾ ਹਸ਼ਰ ਕੀ ਹੋਵੇਗਾ? ਵਾਹਿਗੁਰੂ ਦੀ ਕਿਰਪਾ ਦੇ ਨਾਲ ਅਗਰ ਆਪਾਂ 4 ਜੂਨ ਨੂੰ ਸੰਗਰੂਰ ਦੀ ਲੋਕ ਸਭਾ ਸੀਟ ਕਾਂਗਰਸ ਪਾਰਟੀ ਜਿੱਤਦੀ ਹੈ, ਭਗਵੰਤ ਦੇ ਪੱਲੇ ਕੁਝ ਰਹਿ ਜਾਊਗਾ? ਖਤਮ ਹੋ ਜਾਊਗਾ। ਉਹਨੇ ਆਪਣੀ ਨਜ਼ਰਾਂ 'ਚ ਹੀ ਡਿੱਗ ਜਾਣਾ ਵਾ ਤੇ ਕੇਜਰੀਵਾਲ ਨੂੰ ਬਹਾਨਾ ਮਿਲ ਜਾਣਾ, ਉਹਨੇ ਚੱਕ ਕੇ ਉਹਨੂੰ ਇਦਾਂ ਮੱਖੀ, ਜਿੱਦਾਂ ਦੁੱਧ ਚੋਂ ਮੱਖੀ ਕੱਢ ਕੇ ਪਰੇ ਕੱਢੀ ਦੀ ਹੈ, ਫਿਰ ਇਦਾਂ ਦਾ ਕੋਈ ਹੋਰ ਬੌਕਰ ਵਾਲਾ ਕੋਈ ਜਿਹੜਾ ਪਹਿਲਾਂ ਲੱਭੇ ਇਹਨਾਂ ਨੇ, ਉਦਾਂ ਦਾ ਲਾ ਦੇਣਗੇ। ਪਰ ਸਰਕਾਰ ਖਤਮ ਹੋ ਜੂਗੀ, ਸਰਕਾਰ ਦਾ ਡੰਗ ਖਤਮ ਹੋ ਜੂਗਾ। ਜਿਹੜਾ ਤੁਹਾਡੇ ਤੇ ਪਰਚੇ ਦਰਜ ਕਰਦੇ ਨੇ, ਜਿਹੜਾ ਤੁਹਾਡੇ ਸਰਪੰਚਾਂ ਦੀਆਂ ਇਨਕੁਆਇਰੀਆਂ ਕਰਾਉਂਦੇ ਨੇ, ਕੌਂਸਲਰਾਂ ਨੂੰ ਪੱਟਦੇ ਨੇ, ਖਤਮ।
ਆਹ ਹਸ਼ਰ ਆ ਬਦਲਾਖੋਰੀ। ਭਗਵੰਤ, ਤੂੰ ਗਲਤ ਕੀਤਾ ਵਾ। ਤੇਰੀ ਜਗ੍ਹਾ ਮੈਂ ਹੁੰਦਾ ਨਾ, ਤੇ ਮੈਂ ਲੀਡਰ ਆਫ ਆਪੋਜੀਸ਼ਨ ਨੂੰ ਆਪਣੇ ਕੋਲ ਸੱਦਦਾ, ਆਪਣੇ ਕੋਲ ਬਿਠਾਉਂਦਾ ਕਿ ਦੱਸੋ ਤੁਹਾਡਾ, ਤੁਸੀਂ ਆਹ ਫਲਾਨੀਆਂ ਗੱਲਾਂ ਅਸੀਂ ਨੀਤੀਆਂ ਬਣਾ ਰਹੇ, ਤੁਹਾਡਾ ਕੀ ਵਿਚਾਰ ਹੈ? ਵਿਧਾਨ ਸਭਾ ਲੱਗੇ ਬੋਲ ਲੈਣ ਦਿਓ ਯਾਰ, ਕੀ ਬੋਲ ਲੈਣਗੇ? ਪ੍ਰਤਾਪ ਸਿੰਘ ਬਾਜਵਾ ਕੋਈ ਵਿਧਾਨ ਸਭਾ ਢਾਹ ਦੂਗਾ ਅਗਰ ਬੋਲੂਗਾ? ਕਿੰਨੀ ਦੇਰ ਬੋਲੂਗਾ? 5 ਮਿੰਟ, 10 ਮਿੰਟ, 20 ਮਿੰਟ, 50 ਮਿੰਟ, ਘੰਟਾ, 2 ਘੰਟੇ, ਕਿੰਨੀ ਦੇਰ ਬੋਲੂਗਾ? ਸਭ ਠੀਕ ਹੋ, ਬੰਦ ਹੋ ਜਾਊਗਾ। ਜਿੰਨੇ ਐਮਐਲਏਜ਼ ਬੋਲਣਾ ਬੋਲ ਲੈਣ ਦਿਓ, ਬੋਲਣ ਹੀ ਨਹੀਂ ਦਿੰਦੇ ਯਾਰ। ਔਰ ਜਿਹੜੇ ਇਹ ਕਹਿੰਦੇ ਸੀ ਅਸੀਂ ਇੱਕ ਬਦਲਾਅ ਲੈ ਕੇ ਆਉਣਾ ਵਾ, ਆ ਇਹਨਾਂ ਦੀ ਕਰਤੂਤ ਹੈ। ਕਿੰਨੇ ਕਿੰਨੇ ਫੌਜ ਨਾਲ ਫਿਰਦੇ ਨੇ ਪਿੰਡਾਂ ਦੇ ਵਿੱਚ। ਭਗਵੰਤ ਮਾਨ ਦੇ ਕੋਲ ਕਿੰਨੀ ਸਿਕਿਉਰਿਟੀ ਹੈ? 1000 ਗਨਮੈਨ ਹੈ ਮੇਰੇ ਵੀਰੋ। ਮਾਤਾ ਕੋ ਅਲੱਗ, ਘਰ ਵਾਲੀ ਕੋ ਅਲੱਗ, ਭੈਣ ਜੀ ਕੋ ਅਲੱਗ, 1000 ਗਨਮੈਨ। ਆ ਸੀਬੀਆ ਸਾਹਿਬ ਕਹਿੰਦੇ ਜੀਜੇ ਕੋਲ ਵੀ ਹੈ। ਇੱਕ ਇਹਨਾਂ ਦਾ ਆਸਟ੍ਰੇਲੀਆ ਜੀਜਾ, ਉਹਦੇ ਕੋਲ ਵੀ ਜੁਗਾੜ ਬਹੁਤ ਬਣਾ ਲਿਆ, ਉੱਥੇ ਚੱਲਿਆ, ਉੱਥੇ ਜਾ ਰਿਹਾ ਸਾਰਾ ਸਮਾਨ। ਔਰ ਇਸ ਤੋਂ ਇਲਾਵਾ ਲੱਦੇ ਪਏ ਨੇ ਸੋਨਿਆਂ ਦੇ ਨਾਲ, ਜਿਹੜੇ ਕਹਿੰਦੇ ਸੀ ਅਸੀਂ ਤਾਂ ਬਿਲਕੁਲ ਪੈਂਚਰਾਂ ਵਾਲੇ ਆ ਜੀ, ਅਸੀਂ ਤਾਂ ਰੇਹੜੀਆਂ ਵਾਲੇ ਆ ਜੀ। ਆ ਇੱਕ ਤੁਹਾਡਾ ਇੱਥੇ ਐਮਐਲਏ ਜਿਹੜਾ, ਕੀ ਨਾਂ ਇਹਦਾ, ਉਗੋ ਕਿ ਲੱਭੋਗੇ? ਅਖੇ ਲਫੇੜਾ ਮਾਰੂੰਗਾ। ਤੈਨੂੰ ਲਫੇੜੇ ਮਾਰਨ ਵਾਸਤੇ ਰੱਖਿਆ ਸੀ ਯਾਰ, ਚੁਣਿਆ ਵਾ? ਜੇ ਤੂੰ ਮੋਬਾਈਲ ਦੀ ਸ਼ਾਪ ਤੇ ਕੰਮ ਕਰਦਾ ਸੀਗਾ, ਜੇ ਤੂੰ ਗਰੀਬ ਆਦਮੀ, it doesn't give you the rights. ਤੈਨੂੰ ਇਹ ਅਧਿਕਾਰ ਨਹੀਂਗਾ ਤੂੰ ਕਿਸੇ ਨੂੰ ਕਹੇ ਕਿ ਤੇਰੇ ਲਫੇੜਾ ਮਾਰੂੰਗਾ। ਉਹਨੇ ਮਾਰੇ ਲਫੇੜੇ ਫਿਰ ਸਰਪੰਚ ਕਲਕੱਤੇ ਨੇ ਕਰੀ, ਉਹਦੇ ਲਈ ਵੀ ਤਾੜੀ ਮਾਰੋ ਯਾਰ। ਪੱਲੇ ਕੀ ਰਹੇਗਾ? ਕੱਖ ਵੀ ਨਹੀਂ। ਆ ਕਹਿੰਦੇ ਸੀ ਜੀ ਅਸੀਂ ਹੈਲੀਕਾਪਟਰਾਂ ਦੀ ਉਤਰਾ ਕਰਾਂਗੇ। 5-5 ਕਰੋੜ ਦੀਆਂ ਗੱਡੀਆਂ ਨੇ ਜਿਹੜੀਆਂ ਲੈਕਸਸ ਨੇ, ਜਿਹੜੀਆਂ ਦਰਜਨਾਂ ਹੀ ਲਈ ਫਿਰਦੇ ਨੇ। ਆਹ ਕਾਫਲੇ ਨਹੀਂ ਮੁੱਕਦੇ। ਕੇਜਰੀਵਾਲ ਨੂੰ ਭੇਜਤੀਆਂ, ਰਾਘਵ ਚੱਢੇ ਨੂੰ ਭੇਜਤੀਆਂ ਦਿੱਲੀ। ਸਾਡੇ ਖਜ਼ਾਨੇ ਦੀਆਂ ਗੱਡੀਆਂ, ਸਾਡੇ ਖਜ਼ਾਨੇ ਦੇ ਗਨਮੈਨ, ਸਾਡੇ ਖਜ਼ਾਨੇ ਦੇ ਕਮਾਂਡੋ ਦਿੱਲੀ ਦੇ ਵਿੱਚ। ਆਹ ਕਰਤੂਤ, ਆਹ ਬਦਲਾਅ ਸੀ ਯਾਰ ਤੁਹਾਡਾ। ਕੇਜਰੀਵਾਲ ਕਹਿੰਦਾ, ਦਿੱਲੀ 'ਚ ਜਦੋਂ ਲੈਕਚਰ ਕਰਦਾ ਹੁੰਦਾ ਸੀ, ਇੱਕ ਸਵਰਾਜ ਬਣਾਇਆ ਸੀ ਇਹਨੇ ਨੀਤੀ, ਹਿੰਦੀ ਦਾ ਸ਼ਬਦ ਹੈ ਸਵਰਾਜ, ਮਤਲਬ ਕਿ ਅਸੀਂ ਲੋਕਾਂ ਦੀ ਰਾਏ ਨਾਲ ਸਰਕਾਰ ਚਲਾਵਾਂਗੇ। ਏਦਾਂ ਗਲੀ 'ਚ ਇਕੱਠ ਸੀਗਾ, ਮੈਂ ਆਪ ਸੁਣੀ ਤਕਰੀਰ ਉਹਦੀ। हम तो ऐसा करेंगे, अगर इस गली का बल्ब भी बदलना है ना, तो आपसे पूछेंगे कि बल्ब बदल दें कि ना बदलें। ਤੇ ਕਰਤੂਤ ਕੀ ਕੀਤੀ ਪੰਜਾਬ ਦੇ ਵਿੱਚ? ਅੱਠ ਮੈਂਬਰ ਪਾਰਲੀਮੈਂਟ ਆਏ ਰਾਜ ਸਭਾ ਦੇ, ਕੌਣ ਬਣਾਏ? ਆ ਲਵਲੀ ਯੂਨੀਵਰਸਿਟੀ, ਬੰਦਾ ਨਹੀਂ ਲੱਭਾ ਇਹਨਾਂ ਨੂੰ ਕੋਈ ਹੋਰ। ਮਤਲਬ ਕੋਈ ਆ ਜਿਹੜੇ ਅਗਰ ਝਾੜੂ ਵਾਲੇ ਮੇਰੀ ਗੱਲ ਸੁਣਦੇ ਨਾ ਮੇਰੇ ਵੀਰੋ, ਤੁਸੀਂ ਹੈਗੇ ਜਜ਼ਬਾਤੀ ਬੰਦੇ, ਤੁਹਾਨੂੰ ਰੱਖਿਆ ਇਹਨਾਂ ਨੇ ਲੜਨ ਲਈ, ਗਾਲਾਂ ਕੱਢਣ ਲਈ, ਗਾਲਾਂ ਖਾਣ ਵਾਸਤੇ, ਦਰੀਆਂ ਚੱਕਣ ਵਾਸਤੇ, ਬੂਥਾਂ ਤੇ ਲੜਨ ਵਾਸਤੇ, ਕਿਉਂਕਿ ਜਦੋਂ ਮੌਕਾ ਆਉਣਾ ਇਹਨਾਂ ਨੇ ਤਾਂ ਬਣਾਉਣੇ। ਲਵਲੀ ਯੂਨੀਵਰਸਿਟੀ ਆ ਕੇ, ਤੁਹਾਨੂੰ ਪਤਾ ਲਵਲੀ ਯੂਨੀਵਰਸਿਟੀ ਵਾਲਾ 25,000 ਕਰੋੜ ਦਾ ਮਾਲਕ ਹੈ। ਜੁਗਾੜ ਪੂਰਾ ਦਿੱਤਾ ਉਹਨੇ ਕੇਜਰੀਵਾਲ ਨੂੰ ਤੇ ਬਣਾਤਾ ਰਾਜ ਸਭਾ ਦਾ ਮੈਂਬਰ। ਇਹ ਵਿਚਾਰੇ ਥੱਲੇ ਲੜਦੇ ਹੀ ਰਹਿ ਗਏ, ਮਹਿਲ ਕਲਾਂ ਭਦੌੜ ਵਾਲੇ। ਇਹੀ ਹੋਇਆ ਨਾ ਇਹਨਾਂ ਦੇ ਨਾਲ। ਇੱਕ ਬਣਾਤਾ ਲੁਧਿਆਣੇ ਦਾ, ਕੋਈ ਪਤਾ ਨਹੀਂ ਸੁਰਿੰਦਰ ਅਰੋੜਾ ਕਿ ਸਨੀ ਅਰੋੜਾ, ਬੜਾ ਵੱਡਾ ਕਾਲੋਨਾਈਜ਼ਰ ਬਿਲਡਰ ਆ ਦਿੱਲੀ ਦੇ ਵਿੱਚ। ਆਹ ਜੁਗਾੜ ਚੱਲਿਆ ਸਿੱਧਾ ਸਿੱਧਾ ਸ਼ਰੇਆਮ। ਤੇ ਤਿੰਨ ਚਾਰ ਬਣਾਤੇ, ਪਤਾ ਨਹੀਂ ਪਾਠਕ ਪੂਠਕ ਕਿਹੜੇ ਆ, ਉਹ ਗੈਰ ਪੰਜਾਬੀ ਬਣਾਤੇ। ਯਾਰ, ਪੰਜਾਬ ਦਾ ਬੰਦਾ ਨਹੀਂ ਲੱਭਾ ਇਹਨਾਂ ਨੂੰ ਕੋਈ ਅੱਠ ਰਾਜ ਸਭਾ ਦੇ ਮੈਂਬਰ ਬਣਾਉਣੇ ਹੋਣ ਤਾਂ। ਆ ਹੁਣ ਬਣਾਏ ਨੇ 13 ਉਮੀਦਵਾਰ। ਕੀ ਕਹਿੰਦਾ ਭਗਵੰਤ, ਕੀ ਕਹਿੰਦਾ ਕਿ 13-0 ਕਰਾਂਗੇ। 13-0 ਤਾਂ ਤਾਂ ਹੋਊ ਜੇ ਤੁਹਾਡੇ ਕੋਲ ਬੰਦੇ ਚੱਜ ਦੇ 13 ਹੋਣਗੇ ਯਾਰ। ਬੰਦੇ ਕੌਣ ਨੇ? ਪੰਜ ਮੰਤਰੀ, ਤਿੰਨ ਐਮਐਲਏ, ਤਿੰਨ ਤਿਤਲੀਆਂ। ਤਿਤਲੀ ਸ਼ਬਦ ਸੁਣਿਆ ਤੁਸੀਂ? ਮੈਨੂੰ ਕਹਿੰਦਾ ਸੀ, ਮੇਰਾ ਯਾਰ ਤਿਤਲੀਆਂ ਵਰਗਾ, ਪਤਾ ਨਹੀਂ ਕਿਹੜੇ ਫੁੱਲ ਤੇ, ਕਦੀ ਕਿਹੜੇ ਫੁੱਲ ਤੇ। ਹੁਣ ਕਿਹੜੇ ਫੁੱਲ ਤੇ ਬੈਠੀਆਂ ਤੇਰੀਆਂ ਤਿਤਲੀਆਂ, ਦੱਸ ਜਰਾ। ਜਿਹੜੀ ਤਿਤਲੀ ਪਿਛਲੀ ਵਾਰੀ ਲੈ ਕੇ ਆਇਆ ਸੀ ਜਲੰਧਰ ਤੋਂ ਰਿੰਕੂ, ਉਹ ਤਿਤਲੀ ਨੇ ਉੱਡ ਕੇ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਈ ਰਾਤੋਂ ਰਾਤ। ਫਿਰ ਉੱਥੇ ਇੱਕ ਹੋਰ ਤਿਤਲੀ ਲੱਭਣੀ ਪਈ। ਕਦੀ ਦੇਖਿਆ ਤੁਸੀਂ ਕਿ ਪਾਰਲੀਮੈਂਟ ਦੀ ਟਿਕਟ ਮਿਲੀ ਹੋਵੇ, ਟਿਕਟ ਲੈ ਕੇ ਛੱਡ ਜਾਓ ਯਾਰ ਬੰਦਾ ਕੋਈ ਪਾਰਟੀ? 13-0 ਕਰ ਦੇਗਾ ਤੂੰ। ਫਿਰ ਉੱਥੇ ਤਿਤਲੀ ਲੱਭੀ ਇੱਕ ਅਕਾਲੀਆਂ ਦੀ ਚੱਕੀ ਹੁਣ ਤਿਤਲੀ, ਜਿਹੜੇ ਅਕਾਲੀਆਂ ਨੂੰ ਰੋਜ਼ ਗਾਲਾਂ ਕੱਢਦੇ ਆ, ਪਵਨ ਟੀਨੂ। ਇੱਕ ਤਿਤਲੀ ਸਾਡੀ ਲੈ ਗਏ ਬਾਂਹ ਮਰੋੜ ਕੇ ਰਾਜਕੁਮਾਰ ਚੱਬੇਵਾਲ ਐਮਐਲਏ ਜਿਹੜਾ ਹੁਸ਼ਿਆਰਪੁਰ ਵਾਸਤੇ, ਉਹ 2 ਦਿਨ ਪਹਿਲਾਂ ਪੰਡ ਚੱਕ ਕੇ ਆਇਆ ਵਿਧਾਨ ਸਭਾ 'ਚ। ਜਦੋਂ ਇਹੋ ਜਿਹੇ ਬੰਦੇ ਡਰਾਮੇ ਕਰਦੇ, ਮੈਨੂੰ ਉਦੋਂ ਨਹੀਂ ਚੰਗਾ ਲੱਗਦਾ। ਮੈਂ ਉਹ ਤੋਂ ਪਰੇ ਜੇ ਰਿਹਾ ਫੋਟੋ ਤੋਂ, ਮੈਂ ਕਿਹਾ ਕਿਤੇ ਮੇਰੀ ਵੀ ਪੰਡ 'ਚ ਫੋਟੋ ਨਾ ਆ ਜਾਏ। ਸੰਗਲ ਪਾ ਲਿਆ ਜੀ, ਕਰਜ਼ਾ ਚੜ ਗਿਆ। ਇਹਨਾਂ ਬੋਕਰ ਵਾਲੇ ਨੇ ਕਰਜ਼ਾ ਚੜਾਤਾ, ਬਹੁਤ ਲੜਿਆ ਅੰਦਰ। 3 ਦਿਨ ਬਾਅਦ ਭਾਈ ਸਾਹਿਬ ਚਲੇ ਗਏ ਝਾੜੂ 'ਚ ਜੀ, ਕਿਉਂਕਿ ਉਹਦੀ ਵਿਜੀਲੈਂਸ ਇਨਕੁਆਇਰੀ ਕਰਾਈ ਉਹਨਾਂ ਨੇ। ਉਸ ਵਿਜੀਲੈਂਸ ਰਿਪੋਰਟ ਦਿਖਾਤੀ ਇਹਨਾਂ ਨੇ, ਆਮ ਆਦਮੀ ਵਾਲਿਆਂ ਨੇ ਕਿ ਆਹ ਰਾਜਕੁਮਾਰ ਚੱਬੇਵਾਲ, ਆਹ ਰਿਪੋਰਟ ਹੈ, ਕਿੱਦਾਂ ਕਰਨੀ? ਨਾਭੇ ਜਿਹੜਾ ਜੇਲ੍ਹ ਜਿੱਥੇ ਖਹਿਰੇ ਨੂੰ ਰੱਖਿਆ ਸੀ, ਉੱਥੇ ਜਾਣਾ ਕਿ ਸਾਡੇ ਨਾਲ ਆਉਣਾ? ਕਹਿੰਦਾ ਭਾਈ ਸਾਹਿਬ ਤੁਹਾਡੇ ਨਾਲ ਆਇਆ। ਆਹ ਕਰਤੂਤ ਹੈ ਨਾ ਤਿਤਲੀਆਂ ਦੀ ਆ। ਇੱਕ ਤਿਤਲੀ ਸਾਡੀ ਲੈ ਗਏ ਉੱਥੋਂ ਜੀਪੀ ਫਤਿਹਗੜ੍ਹ ਸਾਹਿਬ ਤੋਂ। ਇਹ ਤੇ ਇੱਕ ਬਣਾਤਾ ਕਮੇਡੀਅਨ। ਉਹ ਕਮੇਡੀਅਨ ਵਿਚਾਰੇ ਤੋਂ ਜਦੋਂ ਜਨਤਾ ਇਕੱਠੀ ਹੁੰਦੀ, ਉਹਨਾਂ ਨੂੰ ਪਤਾ ਕਿ ਅਖਾੜਾ ਲੱਗਾ ਤੇ ਪੈਸੇ ਦੇਣੇ ਪੈਣੇ, ਕਹਿੰਦੇ ਚੱਲ ਗੀਤ ਹੀ ਗਾਈ ਚੱਲ ਸਾਡੇ ਸਾਹਮਣੇ ਕਰਮਜੀਤ ਅਨਮੋਲ। ਉਹ ਗਾਣੇ ਗਵਾਈ ਜਾਂਦੇ ਉਹਦੇ ਤੋਂ ਉੱਥੇ ਬੈਠੇ। ਕੋਈ ਕੰਮ ਦੀ ਗੱਲ ਹੀ ਨਹੀਂ ਹੋ ਰਹੀ ਉੱਥੇ ਕੁਝ ਵੀ। ਏਦਾਂ 13-0 ਹੋਊਗਾ? ਮੈਨੂੰ ਤਾਂ ਲੱਗਦਾ ਕਿਤੇ 0-13 ਨਾ ਕਰਾ ਕੇ ਬਹਿ ਜਾਣੇ। ਆ ਮੀਤ ਹੇਅਰ, ਇਹਦੇ ਆਪ ਤਾਂ ਪਰ ਕੱਟੇ ਹੋਏ ਨੇ ਇਹਦੇ। ਪਹਿਲਾਂ ਐਜੂਕੇਸ਼ਨ ਮਿਨਿਸਟਰ ਬਣਾਇਆ, ਉਹਦੇ ਪਰ ਕੱਟ ਦਿੱਤੇ। ਫਿਰ ਮਾਈਨਿੰਗ ਦਾ ਮਹਿਕਮਾ ਤੋਂ ਪਰ ਕੱਟ ਕੇ ਵਾਪਸ। ਇਹਦਾ ਮਤਲਬ ਭਗਵੰਤ ਨੂੰ ਉਹਦੇ ਤੇ ਭਰੋਸਾ ਹੀ ਨਹੀਂਗਾ। ਔਰ ਤੁਹਾਨੂੰ ਗੱਲ ਦੱਸਾਂ, ਮੈਂ ਤਾਂ ਇਹਨਾਂ ਨਾਲ ਕੰਮ ਕੀਤਾ, ਉਹ ਮੀਤ ਨੂੰ ਬਹੁਤ ਨਫ਼ਰਤ ਕਰਦਾ ਵਾ। ਕਿਉਂ ਨਫ਼ਰਤ ਕਰਦਾ, ਸੁਣੋ। ਕਿਉਂਕਿ ਮੀਤ ਹੇਅਰ ਜਿਹੜਾ ਵਾ, ਉਹ ਫੂਲਕਾ ਸਾਹਿਬ ਦਾ ਰਿਸ਼ਤੇਦਾਰ ਹੈ ਤੇ ਫੂਲਕੇ ਤੋਂ ਸੜਦਾ ਸੀ ਭਗਵੰਤ ਮਾਨ ਬਹੁਤ, ਕਿਤੇ ਮੁੱਖ ਮੰਤਰੀ ਨਾ ਬਣ ਜੇ ਫੂਲਕਾ, ਕਿਤੇ ਖਹਿਰਾ ਨਾ ਬਣ ਜੇ, ਕਿਤੇ ਛੋਟੇਪੁਰ ਨਾ ਬਣ ਜੇ। ਸਾਰਿਆਂ ਦੀਆਂ ਚੁਗਲੀਆਂ ਕਰ ਕਰਕੇ ਸਾਰੇ ਬਾਹਰ ਚੱਕ ਕੇ ਮਰਵਾਤੇ, ਇਸ ਬੰਦੇ ਨੇ, ਇਕੱਲਾ ਰਹਿ ਗਿਆ। ਮੀਤ ਹੇਅਰ ਤੇ ਇਹ ਕਦੀ ਵੀ ਢਿੱਡੋਂ ਨਾਲ ਨਹੀਂਗਾ। ਤੇ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਹੁਣ ਆਪਾਂ ਇੱਕ ਇਕੱਠ 'ਚ ਬੈਠੇ ਆਂ ਕਿ ਹੁਣ ਤੂੰ ਮੇਰੇ ਤੇ ਪਰਚਾ ਦਰਜ ਕੀਤਾ, ਫਿਰ ਕੀਤਾ, ਮੈਨੂੰ ਵਿਧਾਨ ਸਭਾ 'ਚ ਨਹੀਂ ਬੋਲਣ ਦਿੰਦਾ। ਤੇਰੀ ਨਫ਼ਰਤ ਕੰਧਾਂ ਤੇ ਲਿਖੀ ਹੋਈ ਕਿ ਖਹਿਰਾ ਜਿਹੜਾ ਉਹ ਮੁੱਕ ਜਾਣਾ ਚਾਹੀਦਾ। ਲੈ ਮੈਂ ਇੱਥੇ ਪਹੁੰਚਿਆ ਭਗਵੰਤ, ਜੇ ਤੇਰੇ 'ਚ ਹਿੰਮਤ ਹੈਗੀ ਤੇ ਆ ਜਾ ਲੜੀਏ ਆਪਾਂ। ਤੂੰ ਮੀਤ ਨੂੰ ਪਰੇ ਕਰ ਲੈ ਤੇ ਮੇਰੇ ਨਾਲ ਆਪ ਲੜਾਈ ਲੜ ਉੱਥੇ। ਅੱਛਾ, ਹੋਰ ਸੁਣੋ, ਇਹਨੂੰ ਕਹ ਮੁੱਖ ਮੰਤਰੀ ਵੀ ਬਣਿਆ ਰਿਹਾ, ਕੋਈ ਗੱਲ ਨਹੀਂ, ਤੇਰੇ ਤੋਂ ਅਸਤੀਫਾ ਵੀ ਨਹੀਂ ਮੰਗਦੇ। 1000 ਗਨਮੈਨ ਵੀ ਲੈ ਕੇ ਆਏ, ਇਹ ਵੀ ਮੈਂ ਚੋਣ ਕਮਿਸ਼ਨ ਨੂੰ ਕੰਪਲੇਂਟ ਵੀ ਨਹੀਂ ਕਰੂੰਗਾ। ਦਾਰੂ ਵੀ ਪਿਲਾ ਲਈ, ਪੈਸੇ ਵੀ ਸੁੱਟ ਲਈ, ਲੋ ਆ ਅਫਸਰ ਤੰਤਰ ਵੀ ਚੱਕ ਲਏ, ਤੇ ਜੇ ਫੈਸਲਾ ਸਾਡੇ ਹੱਕ ਵਿੱਚ ਆ ਗਿਆ ਤੇ ਹੱਥ ਜੋੜ ਕੇ ਮਾਫੀ ਮੰਗ ਕੇ ਅਸਤੀਫਾ ਦੇਂਗਾ ਕਿ ਨਹੀਂ ਦੇਂਗਾ? ਇਹ ਗੱਲ ਦੱਸ ਦੀਂ ਤੂੰ ਜਦੋਂ ਤੈਨੂੰ ਪੱਤਰਕਾਰ, ਪਰ ਪੱਤਰਕਾਰਾਂ ਨੂੰ ਵੀ ਲਾਗੇ ਕਿੱਥੇ ਲੱਗਣ ਦਿੰਦੇ ਨੇ, ਧੱਕੇ ਮਾਰਦੇ ਨੇ, ਪਰੇ ਕਰ ਦਿਓ, ਪਰੇ ਕਰ ਦਿਓ। ਅੱਛਾ ਜੀ, ਕੇਜਰੀਵਾਲ ਉਹ ਜਿਹੜੇ ਕਹਿੰਦੇ ਦੂਜਿਆਂ ਨੂੰ ਟਿੱਚਰਾਂ ਕਰਦੇ, ਜਦੋਂ ਰਾਬੜੀ ਦੇਵੀ ਬਣੀ ਨਾ ਬਿਹਾਰ 'ਚ, ये तो परिवारवाद वाली पार्टी है, ये तो अपने बच्चों से बाहर निकलते नहीं हैं। ਜੰਮੂ ਕਸ਼ਮੀਰ ਤੋਂ ਸ਼ੁਰੂ ਕਰਦੇ ਸੀ, ਉੱਥੋਂ ਫਰੂਕ ਅਬਦੁੱਲੇ ਤੋਂ ਗਣਾਉਂਦੇ ਥੱਲੇ ਤਾਮਿਲਨਾਡੂ ਤੱਕ, ਸਟਾਲਿਨ ਤੱਕ ਲੈ ਜਾਂਦੇ ਸੀ, ਜਿਹੜਾ ਉੱਥੇ ਮੁੱਖ ਮੰਤਰੀ ਅੱਜ। ਇਹ ਸਾਰੇ ਪਰਿਵਾਰਵਾਦ ਹੈ, ਅਖਿਲੇਸ਼ ਯਾਦਵ, ਫਲਾਨਾ ਢਿਮਕਾਨਾ, ਰਾਹੁਲ, ਇੱਧਰ ਉੱਧਰ। ਤੇ ਹੁਣ ਦਿੱਲੀ ਦੇ ਵਿੱਚ ਅੰਦਰ ਜੇਲ੍ਹ 'ਚ ਬੈਠਾ, ਕੁਰਸੀ ਇੰਨੀ ਜ਼ਿਆਦਾ ਚਿੰਬੜ ਗਿਆ ਉਹਨੂੰ, ਕੁਰਸੀ ਨਾ ਛੋੜੂੰ ਮੈਂ। ਜੇ ਹੁਣ ਕੁਰਸੀ ਛੱਡੂਗਾ ਤੇ ਆਪਣੀ ਘਰ ਵਾਲੀ ਤਿਆਰ ਕਰ ਰਿਹਾ, ਉਸੇ ਕੁਰਸੀ ਤੇ ਬਿਠਾਉਂਦਾ ਉਹਨੂੰ ਰੋਜ਼, ਸੁਨੀਤਾ ਕੇਜਰੀਵਾਲ ਨੂੰ। ਜਦੋਂ ਛੱਡੂਗਾ ਤੇ ਉਹਨੂੰ ਮੁੱਖ ਮੰਤਰੀ ਬਣਾਊਗਾ। ਹੁਣ ਪਰਿਵਾਰਵਾਦ ਕਿੱਥੇ ਤੁਹਾਡਾ? ਇੱਕ ਨਹੀਂ, ਅਨੇਕਾਂ ਗੱਲਾਂ ਮੇਰੇ ਵੀਰੋ। ਸੋ ਮੈਂ ਗੱਲ ਜਿੱਥੋਂ ਸ਼ੁਰੂ ਕੀਤੀ ਸੀਗੀ, ਇਹਨਾਂ ਨੇ ਇੱਕ ਧੰਦਾ ਬਣਾਇਆ ਸਭ ਨੇ। ਇਹ ਨਹੀਂ ਮੈਂ ਕਹਿੰਦਾ ਕਿ ਮੈਂ ਬਹੁਤ ਕੋਈ ਮਤਲਬ ਕੱਲਾ ਹੀ ਬੜਾ ਸਿਆਣਾ, ਨਹੀਂ। ਆਦਮੀ ਸਭ ਦੇ ਨਾਲ ਸਿਆਣਾ ਹੁੰਦਾ, ਆਦਮੀ ਜਿੱਤਦਾ ਵੀ ਸਭ ਦੇ ਨਾਲ ਲੈ ਕੇ ਆ, ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ। ਮੈਂ ਤਾਂ ਯਾਰ ਉਹ ਅਕਾਲੀਆਂ ਦੀ ਵੀ ਕਦਰ ਕਰਦੇ ਆ, ਅਕਾਲੀ ਥੋੜ੍ਹਾ ਸੁਖਬੀਰ ਹੋਣੀ। ਸੁਖਬੀਰ ਅਕਾਲੀ ਆ? ਜ਼ਰਾ ਦੱਸਿਓ। ਹੋਟਲ ਤਾਂ ਇਹਦਾ ਗੁੜਗਾਉਂ ਦੇ ਵਿੱਚ ਆ, ਬੀਜੇਪੀ ਦੇ ਅੰਗੂਠੇ ਦੇ ਥੱਲੇ ਆ। ਹਜ਼ਾਰਾਂ ਕਰੋੜਾਂ ਰੁਪਏ ਦੀ ਪ੍ਰਾਪਰਟੀ, ਕਿੱਥੋਂ ਹਿੱਲ ਜੂਗਾ 5 ਮਿੰਟ ਵੀ? ਔਰ ਅਕਾਲੀ ਦਲ ਨੂੰ ਜਿਹੜਾ ਵੀ ਵੋਟ ਪਾਊਗਾ ਪੰਜਾਬ 'ਚ, ਉਹ ਸਿੱਧੇ ਤੌਰ ਦੇ ਉੱਤੇ ਬੀਜੇਪੀ ਨੂੰ ਵੋਟ ਜਾਊਗੀ। ਫਰਜ਼ ਕਰੋ ਅਕਾਲੀ ਦਲ ਦਾ ਤੁੱਕੇ ਨਾਲ ਇੱਕ ਬੰਦਾ ਜਿੱਤ ਜਾਵੇ ਕੋਈ, ਤੁੱਕੇ ਨਾਲ। ਅੱਛਾ, ਤੁਸੀਂ ਦੱਸ ਦਿਓ ਮੈਨੂੰ, ਉਹ ਵੋਟ ਕਿੱਧਰ ਪਾਊਗੀ? ਇੰਡੀਆ ਅਲਾਇੰਸ ਨੂੰ ਪਾਊਗੀ ਕਿ ਐਨਡੀਏ ਨੂੰ ਪਾਊਗੀ? ਜ਼ਰਾ ਦੱਸੋ ਬੋਲ ਕੇ ਜੀ। ਬੀਜੇਪੀ ਨੂੰ ਜਾਊਗੀ। ਤੇ ਫਿਰ ਇਹਦੇ ਨਾਲੋਂ ਚੰਗਾ ਤਾਂ ਸਿੱਧੀ ਬੀਜੇਪੀ ਨੂੰ ਪਾ ਦਿਓ। ਤੇ ਬੀਜੇਪੀ ਨੂੰ ਅਸੀਂ ਕਿਉਂ ਪਾਈਏ? ਸਾਡੇ ਕਿਸਾਨਾਂ ਦਾ ਕੀ ਹਸ਼ਰ ਕੀਤਾ? ਸਾਡੀ ਧਰਤੀ ਦੇ ਅੰਦਰ ਵੜ ਕੇ ਉਹ ਜਿਹੜਾ ਹੈਗਾ ਘੱਗਰ ਦਰਿਆ, ਬੈਰੀਕੇਡਿੰਗ ਸਾਡੀ ਧਰਤੀ ਦੇ ਅੰਦਰ ਕੀਤੀ ਆ। ਭਗਵੰਤ ਦੀ ਸਹਿਮਤੀ ਨਾਲ ਹਰਿਆਣਾ ਪੁਲਿਸ ਵੜੀ ਆ, ਡਰੋਨ ਮਾਰ ਮਾਰ ਕੇ ਸਾਡੇ ਬੰਦੇ ਫੱਟੜ ਕਰਤੇ, ਸ਼ੁਭਕਰਨ ਮਾਰਤਾ, ਟਰੈਕਟਰ ਭੰਨਤੇ, ਨੋ ਐਕਸ਼ਨ। ਇਹਦਾ ਮਤਲਬ ਕਿ ਭਗਵੰਤ ਦੀ ਤੇ ਬੀਜੇਪੀ ਦੀ ਜੁਆਇੰਟ ਐਕਸ਼ਨ ਹੈ ਅਗੇਂਸਟ ਜਿਹੜਾ ਕਿਸਾਨਾਂ ਦੇ ਖਿਲਾਫ ਹੈਗਾ। ਐਨਐਸਏ ਜਿਹੜਾ ਲਾਇਆ, ਮੈਂ ਆਪ ਸੁਣਿਆ ਕੇਜਰੀਵਾਲ ਨੂੰ ਕਿ दिल्ली ने हमारी मदद मांगी, हमने दी, दोबारा मांगे फिर देंगे। ਉਹ ਵੀ ਜੁਆਇੰਟ ਆਪਰੇਸ਼ਨ ਸੀਗਾ ਭਗਵੰਤ ਮਾਨ ਦਾ ਤੇ ਬੀਜੇਪੀ ਦਾ ਕਿ ਇੱਥੋਂ ਐਨਐਸਏ ਲਾ ਕੇ ਨੌਜਵਾਨਾਂ ਨੂੰ ਬਾਹਰ ਚੱਕ ਲਿਆ। ਬੰਦੀ ਸਿੰਘ ਮੋਰਚਾ ਲੱਗਾ ਹੋਇਆ ਮੋਹਾਲੀ ਦੇ ਬਾਹਰ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਰੋਨਾ ਕੇਜਰੀਵਾਲ ਵਾਸਤੇ, ਕਰਪਟ ਬੰਦੇ ਵਾਸਤੇ। ਤੈਨੂੰ ਸ਼ਰਮ ਨਹੀਂ ਆਈ ਕਿ ਮੋਹਾਲੀ ਤੋਂ ਰੋਜ਼ ਲੰਘਦਾ, ਗੁਰਦੁਆਰਾ ਅੰਬ ਸਾਹਿਬ ਦੇ ਬਾਹਰਲੇ ਪਾਸੇ ਧਰਨਾ ਲੱਗਾ, ਜਿਹੜੇ ਵਿਚਾਰੇ 30-30 ਸਾਲ ਕੈਦਾਂ ਕੱਟ ਚੁੱਕੇ ਨੇ, ਕਿ ਇਸ ਦੇਸ਼ ਦਾ ਸੰਵਿਧਾਨ ਨੂੰ ਅਧਿਕਾਰ ਹੈ ਕਿ ਇਹਨਾਂ ਨੂੰ ਅੰਦਰ ਜੇਲ੍ਹਾਂ ਵਿੱਚ ਰੱਖਿਆ ਜਾਵੇ? ਲਓ, ਤੁਸੀਂ ਮੈਨੂੰ ਭੇਜੋ, ਮੈਂ ਪਾਰਲੀਮੈਂਟ ਵਿੱਚ ਦੱਸੂੰਗਾ ਕਿ ਬੰਦੀ ਸਿੰਘ ਕਿੱਦਾਂ ਛਡਾ ਕੇ ਲੈ ਕੇ ਆਉਣੇ ਪੰਜਾਬ ਦੇ ਵਿੱਚ, ਕਿੱਦਾਂ ਆਵਾਜ਼ ਉਠਾਉਣੀ ਹੈ। ਮੈਂ ਦੱਸੂੰਗਾ ਕਿ ਕਾਲਾ ਕਾਨੂੰਨ ਕੀ ਹੈ, ਐਨਐਸਏ, ਯੂਆਪਾ, ਯੂਏਪੀਏ, ਜਿਹਦੇ ਕਰਕੇ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਛਡਾਇਆ ਉਹਦੇ ਕੇਸਾਂ ਵਿੱਚੋਂ। ਮੈਂ ਬੋਲੂੰਗਾ ਪਾਰਲੀਮੈਂਟ ਦੇ ਵਿੱਚ। ਆਹ ਜਿਹੜੇ ਮੁੱਦੇ ਨੇ ਪੰਜਾਬ ਦੇ, ਜਿਹੜੇ ਜਜ਼ਬਾਤੀ ਗੱਲਾਂ ਨੇ, ਇਹਦੇ ਬਾਰੇ ਕੋਈ ਗੱਲ ਹੀ ਨਹੀਂ ਕਰਦੇ। ਬਸ ਕਲੀਨਿਕ ਬਣਾਤੀ ਆ ਜੀ, ਆਹ ਖੰਭੇ ਭਰ ਦਿੱਤੇ ਜੀ, ਅਸੀਂ ਨੌਕਰੀਆਂ ਦੇ। ਅੱਛਾ, ਨੌਕਰੀ ਦੀ ਗੱਲ ਸੁਣੋ। ਕਦੀ ਕਹਿੰਦਾ 32,000 ਨੌਕਰੀ ਦਿੱਤੀ, ਕਦੀ ਕਹਿੰਦਾ 35 ਦਿੱਤੀ, ਕਦੀ 37, ਕਦੀ 42।
ਟੈਂਕੀਆਂ ਤੇ ਤਾਂ ਅੱਜ ਵੀ ਚੜ੍ਹੇ ਹੋਏ ਨੇ ਆਪਣੇ ਬੱਚੇ। ਆ ਕੱਲ੍ਹ ਪਰਸੋਂ ਘਰਾਚੋਂ ਮੈਂ ਮਿਲ ਕੇ ਆਇਆ, ਕੱਲ੍ਹ ਹੀ ਧਰਨਾ ਲਾਇਆ। ਅਨੰਦਪੁਰ ਸਾਹਿਬ ਮੈਂ ਜਾ ਕੇ ਆਇਆ ਉਹਨਾਂ ਦੇ ਕੋਲ, ਸੰਗਰੂਰ ਦੇ ਅਤੇ ਹੋਰ ਟੈਂਕੀਆਂ ਦੇ ਉੱਤੇ ਨਿਆਣੇ ਚੜ੍ਹੇ ਮੰਗਦੇ ਨੇ। ਇਹ ਬੇਰੁਜ਼ਗਾਰੀ ਸਰਕਾਰੀ ਨੌਕਰੀ ਨਾਲ ਖਤਮ ਹੋਊਗੀ? ਨਹੀਂ ਹੋ ਸਕਦੀ। ਸੁਣੋ ਕਿਉਂ। ਸਰਕਾਰੀ ਨੌਕਰੀ ਟੋਟਲ ਕਿੰਨੀ ਆ? 4 ਲੱਖ ਮੋਟੇ ਤੌਰ ਤੇ। ਸਾਰੀਆਂ ਥੋੜ੍ਹੋ ਖਾਲੀ ਪਈਆਂ ਵਾ। ਹਰ ਕਿਸੇ ਵੇਲੇ ਜਿੱਦਾਂ ਹੁਣ 25, 30, 50 ਹਜ਼ਾਰ ਨੌਕਰੀ ਖਾਲੀ ਚੱਲਦੀ ਹੋਊ, 50,000 ਨੌਕਰੀ ਚਲੋ ਮੰਨ ਲਿਆ ਦੇ ਦਿੱਤੀ। ਬੱਚੇ ਸਾਡੇ ਕਿੰਨੇ ਬੇਰੁਜ਼ਗਾਰ ਆ? ਤੁਹਾਡੇ ਆਪਣੇ ਬੱਚੇ ਤੁਸੀਂ ਸਾਰੇ ਜਾਣਦੇ ਹੋ। 3 ਕਰੋੜ ਆਬਾਦੀ ਚੋਂ ਅੱਜ ਮੈਂ ਜਦੋਂ ਗੱਲ ਕਰ ਰਿਹਾ, 25 ਲੱਖ ਬੱਚਾ ਘੁੰਮ ਰਿਹਾ ਵਾ, ਗ੍ਰੈਜੂਏਟ, 10ਵੀਂ, 12ਵੀਂ, ਪੋਸਟ ਗ੍ਰੈਜੂਏਟ, MA, PhD ਕਰਕੇ 25 ਲੱਖ। ਉਹ ਚੋਂ ਤੁਸੀਂ 30,000 ਨੂੰ ਨੌਕਰੀ ਦਿੱਤੀ, ਬਾਕੀ 24,70,000 ਕਿੱਥੇ ਜਾਊਗਾ ਜ਼ਰਾ? ਜਦ ਤੱਕ ਤੁਸੀਂ ਆਪਣੇ ਪੰਜਾਬ ਦੀ ਖੇਤੀ ਨੂੰ ਠੀਕ ਨਹੀਂ ਕਰੋਗੇ, ਜਦ ਤੱਕ ਤੁਸੀਂ ਆਪਣੇ ਪੰਜਾਬ ਦੀ ਇੰਡਸਟਰੀ ਨੂੰ ਇੰਪਰੂਵ ਨਹੀਂ ਕਰੋਗੇ, ਜਦ ਤੱਕ ਤੁਸੀਂ ਪਾਕਿਸਤਾਨ ਦੇ ਨਾਲ ਬਾਰਡਰ ਖੋਲ੍ਹਣ ਦਾ ਜ਼ੋਰ ਨਹੀਂ ਪਾਓਗੇ ਕੇਂਦਰ ਦੇ ਉੱਤੇ ਕਿ ਖੋਲ੍ਹੋ ਇਸ ਨੂੰ। ਜਿਹੜਾ ਸਾਡਾ ਪੁਰਾਣਾ ਰੂਟ ਸੀਗਾ ਸੈਂਟਰਲ ਏਸ਼ੀਆ, ਪਾਕਿਸਤਾਨ ਤੋਂ ਅੱਗੇ ਅਫਗਾਨਿਸਤਾਨ, ਮੰਗੋਲੀਆ, ਈਰਾਨ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ, ਰੂਸ ਤੱਕ ਐਡਾ ਵੱਡਾ ਰਕਬਾ ਜਿੱਥੇ ਸਾਡੀ ਜਿਣਸ ਦੀ ਕੀਮਤ ਹੈ। ਆਲੂ, ਕਣਕ, ਝੋਨਾ, ਗੰਨਾ, ਸਬਜ਼ੀਆਂ, ਫਲ, ਫਰੂਟ, ਕਿੰਨੂ, ਸਭ ਕੁਝ ਉੱਥੇ ਜਾ ਸਕਦਾ, ਪਰ ਕੋਈ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਬਲਕਿ ਭਗਵੰਤ ਤਾਂ ਬਾਰਡਰ ਦੇ ਉਲਟ ਬੋਲਦਾ ਕਿ ਨਹੀਂ ਖੁੱਲ੍ਹਣਾ ਚਾਹੀਦਾ, ਜੋ ਬੀਜੇਪੀ ਕਹਿੰਦੀ ਆ। ਇੱਥੇ ਪੰਜਾਬ ਦੇ ਵਿੱਚ ਇੱਕ ਹੋਰ ਲਾਸਟ ਗੱਲ ਕਰਕੇ, ਕੋਈ ਸਮਾਂ ਜ਼ਿਆਦਾ ਹੋ ਰਿਹਾ ਵਾ। ਪੰਜਾਬ ਦੇ ਵਿੱਚ ਆਪਣੀ ਆਬਾਦੀ ਦੀ ਤਬਦੀਲੀ ਹੋ ਰਹੀ ਹੈ। ਸਾਡੇ ਬੱਚੇ ਬਿਲਕੁਲ ਮਾਯੂਸ ਹੋ ਕੇ, ਉਦਾਸ ਹੋ ਕੇ 25-25 ਲੱਖ ਰੁਪਏ ਖਰਚ ਕੇ ਕੈਨੇਡਾ ਤੇ ਦੂਸਰੀਆਂ ਧਰਤੀਆਂ ਤੇ ਜਾ ਰਹੇ ਨੇ। 75 ਲੱਖ ਤੋਂ ਵੱਧ ਪੰਜਾਬੀ ਅੱਜ ਪੰਜਾਬ ਛੱਡ ਚੁੱਕਾ ਵਾ ਪਿਛਲੇ ਕੁਝ ਦਹਾਕਿਆਂ, ਦੋ ਤਿੰਨ ਦਹਾਕਿਆਂ 'ਚ 75 ਲੱਖ। ਉਹਨਾਂ ਦੀ ਜਗ੍ਹਾ ਦੇ ਉੱਤੇ ਗੈਰ ਪੰਜਾਬੀ ਆ ਰਹੇ ਨੇ ਪੰਜਾਬ ਦੇ ਵਿੱਚ। ਮੈਨੂੰ ਕੋਈ ਇਤਰਾਜ਼ ਨਹੀਂਗਾ, ਗੈਰ ਪੰਜਾਬੀ ਆਉਣ, ਜੀ ਸਦਕੇ, ਸਾਡੇ ਭਰਾ ਨੇ ਦੇਸ਼ ਦੇ, ਕਮਾਉਣ ਪੈਸੇ, ਮਿਹਨਤ ਕਰਨ, ਆਪਣੇ ਘਰਾਂ ਨੂੰ ਪ੍ਰਫੁੱਲਤ ਕਰਨ। ਪਰੰਤੂ ਇੱਥੇ ਇੱਕ ਕਾਨੂੰਨ ਚਾਹੀਦਾ ਹੈ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਨੇ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972, ਉਹਨਾਂ ਨੇ ਇਹੋ ਜਿਹਾ ਕਾਨੂੰਨ ਬਣਾਇਆ 1972 ਦਾ ਕਿ ਹਿਮਾਚਲ ਵਿੱਚ ਕੋਈ ਗੈਰ ਹਿਮਾਚਲੀ ਜ਼ਮੀਨ ਨਹੀਂ ਲੈ ਸਕਦਾ, ਵੋਟਰ ਨਹੀਂ ਬਣ ਸਕਦਾ, ਸਰਕਾਰੀ ਨੌਕਰੀ ਵੀ ਨਹੀਂ ਲੈ ਸਕਦਾ। ਭਰਾਓ, ਮੈਂ ਇਹ ਬਿੱਲ ਇੱਕ ਸਾਲ ਹੋ ਗਿਆ ਕੁਲਤਾਰ ਸੰਧਵਾਂ ਨੂੰ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਮਿਲ ਕੇ ਉਹਦੇ ਟੇਬਲ ਤੇ ਰੱਖ ਕੇ ਆਏ। ਮੈਂ ਕਿਹਾ ਹੋਰ ਕੁਝ ਨਹੀਂ ਕਰ ਸਕਦੇ, ਘੱਟੋ ਘੱਟ ਇਹ ਕੰਮ ਕਰ ਦਿਓ, ਸਾਡੇ ਬੱਚਿਆਂ ਦੀਆਂ ਨੌਕਰੀਆਂ ਬਚ ਜਾਣਗੀਆਂ ਪੰਜਾਬ ਦੇ ਵਿੱਚ। ਸਾਡੀ, ਉਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ, ਆਬਾਦੀ ਦਾ ਸੰਤੁਲਨ, ਉਹ ਸਾਡਾ ਬਚਿਆ ਰਹੂਗਾ, ਉਹ ਸਾਡੀ ਪੱਗ ਬਚੂ, ਸਾਡੀ ਜ਼ੁਬਾਨ ਬਚੂਗੀ, ਸਾਡਾ ਪੰਜਾਬ ਬਚੂਗਾ, ਸਾਡੇ ਪੰਜਾਬੀ ਬਚ ਜਾਣਗੇ। ਨਹੀਂ ਕੀਤਾ। ਔਰ ਉਹਦਾ ਨਤੀਜਾ ਇਹ ਹੋ ਰਿਹਾ ਕਿ ਲੋਕੀ ਧੜਾ ਧੜ ਪੈਸੇ ਲੈ ਕੇ ਖਾਲੀ ਕਰਕੇ ਸਾਰਾ ਪੰਜਾਬ ਜਾ ਰਹੇ ਨੇ। ਉਹਨਾਂ ਦੀ ਜਗ੍ਹਾ ਤੇ ਇੱਥੇ ਆ ਕੇ ਨੌਕਰੀਆਂ ਸਾਰੀਆਂ ਆ ਜਿਹੜੀਆਂ ਕਹਿੰਦੇ ਅਸੀਂ ਦਿੱਤੀਆਂ, ਸਾਰੀਆਂ ਹਰਿਆਣੇ, ਰਾਜਸਥਾਨ ਦੇ ਆ ਪੀਐਸਪੀਸੀਐਲ, ਆ ਜੇਈ ਰੱਖੇ ਪਿੱਛੇ, ਜਿੰਨਾ Punjab Subordinate Selection Service Board ਦੀਆਂ ਨੌਕਰੀਆਂ ਸਾਰੀਆਂ ਲਿਜਾ ਰਹੀਆਂ ਉੱਧਰਲੇ ਪਾਸੇ, ਕੋਈ ਕਾਨੂੰਨ ਹੀ ਨਹੀਂ। ਤੇ ਮੀਤ ਹੇਅਰ ਉੱਥੇ ਕਹਿੰਦਾ, ਮੈਂ ਤਾਂ ਉਦੋਂ ਹੈ ਨਹੀਂ ਸੀ ਕਿ ਮੈਂ ਹੁਣ ਵਿਧਾਨ ਸਭਾ ਇਹਨਾਂ ਦੇ ਬੇਵਕੂਫਾਂ ਦੇ ਮੂਹਰੇ ਜਾਣਾ ਨਹੀਂ ਚਾਹੁੰਦਾ। ਤੇ ਕੋਈ ਮੀਤ ਹੇਅਰ ਕਹਿੰਦਾ ਜੀ ਕਿ ਅਨਪੜ੍ਹ ਨੇ ਲੋਕ ਜਿਹੜੇ ਕਹਿੰਦੇ ਨੇ ਜੀ ਕਿ ਸਰਕਾਰੀ ਨੌਕਰੀ ਵਿੱਚ ਅਸੀਂ ਗੈਰ ਪੰਜਾਬੀ ਕਿੱਦਾਂ ਰੋਕੀਏ, ਦੱਸੋ ਜੀ। ਉਹਨਾਂ ਲੋਕਾਂ ਨੇ ਇਹਦੀ ਵੀਡੀਓ ਪੁਰਾਣੀ ਕੱਢ ਕੇ ਦਿਖਾਤੀ ਜਦੋਂ ਇਹ ਸੀਗਾ ਆਪੋਜੀਸ਼ਨ 'ਚ। ਪਰ ਮੈਂ ਦੱਸਦਾ ਕਿਉਂ ਮੀਤ ਹੇਅਰ ਝੂਠ ਬੋਲਦਾ, ਲੋਕਾਂ ਨੂੰ ਕਿਉਂ ਮਿਸਲੀਡ ਕਰਦਾ। ਲਿਆ ਮੈਂ ਜਿਹੜਾ ਮੈਂ ਬਿੱਲ ਪੇਸ਼ ਕੀਤਾ ਵਾ, ਪ੍ਰਾਈਵੇਟ ਮੈਂਬਰਸ ਬਿੱਲ, ਕੁਲਤਾਰ ਕੌਰ, ਲਿਆ ਉਹਨੂੰ ਲਾਗੂ ਕਰ। ਮਜਾਲ ਹੈ ਇੱਕ ਵੀ ਬੰਦਾ ਪੰਜਾਬ ਦਾ ਕੋਈ ਨੌਕਰੀ ਲੈ ਜੇ, ਗੈਰ ਪੰਜਾਬੀ ਪੰਜਾਬ ਦੇ ਵਿੱਚ ਆਣ ਕੇ ਨੌਕਰੀ ਲੈ ਜੇ। ਇੱਕ ਵੀ ਬੰਦਾ ਨਹੀਂ ਲੈ ਸਕਦਾ, ਕਿਉਂਕਿ ਡੋਮਿਸਾਈਲ ਹੋਣਾ ਬਹੁਤ ਜ਼ਰੂਰੀ ਹੈ। ਇੱਥੋਂ ਦੀ 12ਵੀਂ ਪਾਸ ਪੰਜਾਬੀ ਦੀ ਹੋਣੀ ਚਾਹੀਦੀ। ਇਹ ਸ਼ਰਤਾਂ ਹੀ ਨਹੀਂ ਰੱਖਦੇ ਭਾਈ ਸਾਹਿਬ ਸਾਰੇ। ਨੌਕਰੀਆਂ ਸਾਰੀਆਂ ਬਾਹਰ ਜਾ ਰਹੀਆਂ ਨੇ। ਉਹਦੇ ਨਾਲ ਸਾਡੀ ਆਬਾਦੀ ਬਚੂ, ਸਾਡੀ ਜ਼ੁਬਾਨ ਬਚੂਗੀ, ਸਾਡਾ ਪਹਿਰਾਵਾ ਬਚੇਗਾ। ਇਸ ਕਰਕੇ ਇਹ ਮੁੱਦੇ ਨੇ ਪੰਜਾਬ ਦੇ, ਇਹਦੇ ਵਾਸਤੇ ਮੈਂ ਲੜਨ ਆਇਆ ਵਾਂ। ਅਗਰ ਤੁਹਾਨੂੰ ਲੱਗਦਾ ਕਿ ਚੁਟਕਲੇ ਬੈਟਰ ਹੈ ਤੇ ਆਪ ਭਗਵੰਤ ਦੀ ਪਾਰਟੀ ਨੂੰ ਵੋਟ ਪਾ ਸਕਦੇ, ਮੈਨੂੰ ਕੋਈ ਇਤਰਾਜ਼ ਨਹੀਂ। ਅਗਰ ਚਾਹੁੰਦੇ ਹੋ ਕਿ ਕਿਸਾਨਾਂ ਦੀ ਕੁੱਟ ਕੁਟਾਪਾ ਹੋਵੇ ਤਾਂ ਬੀਜੇਪੀ ਨੂੰ ਪਾ ਦਿਓ। ਅਗਰ ਚਾਹੁੰਦੇ ਹੋ ਕਿ ਸਾਡੇ ਬੇਅਦਬੀਆਂ ਹੋਣ, ਨੌਜਵਾਨ ਮਾਰ ਦੇਣ ਬਹਿਬਲ ਕਲਾਂ ਦੇ ਵਿੱਚ ਗੋਲੀਆਂ ਦੇ ਨਾਲ ਭੁੰਨ ਕੇ, ਸਾਡੀ ਐਸਜੀਪੀਸੀ ਤੇ ਅਕਾਲ ਤਖਤ ਸਾਹਿਬ ਨੂੰ ਆਪਣੇ ਅੰਗੂਠੇ ਦੇ ਥੱਲੇ ਰੱਖਣ ਅਕਾਲੀ, ਤੇ ਫਿਰ ਸੁਖਬੀਰ ਵਾਲੇ ਕੈਂਡੀਡੇਟ ਨੂੰ ਪਾ ਦਿਓ। ਹਾਲਾਂਕਿ ਪਰਮਿੰਦਰ ਨਾਲ ਅਨਿਆਏ ਹੋਇਆ, ਮੈਂ ਤੁਹਾਨੂੰ, ਹਾਲਾਂਕਿ ਮੇਰੇ ਉਹ ਆਪੋਜ਼ਿਟ ਪਾਰਟੀ ਚ ਹੈ, ਪਰ ਪਰਮਿੰਦਰ ਸ਼ਰੀਫ ਆਦਮੀ ਆ। ਟਿਕਟ ਉਹਦੀ ਵਿਚਾਰੇ ਉਹਨੂੰ ਸੁਖਬੀਰ ਨੇ ਐਦਾਂ, ਕੀ ਕਹਿੰਦੇ ਆ ਪੰਜਾਬੀ ਚ, ਕੁਚਲਾ ਕੇ, ਕੁਚਲਾ ਕੇ ਲਿਆ ਕੇ, ਗੋਦੀ 'ਚ ਲਿਆ ਕੇ ਤੇ ਆਹ ਮਾਰਿਆ ਉਹਨਾਂ ਦੇ ਅੰਦਰ ਖੰਜਰ। ਬੁੱਕਲ 'ਚ ਬਿਠਾ ਕੇ ਮਾਰਿਆ ਪਰਮਿੰਦਰ ਸਿੰਘ ਢੀਂਡਸੇ ਨੂੰ ਯਾਰ। ਇਸ ਕਰਕੇ ਮੈਂ ਤੁਹਾਨੂੰ ਅਪੀਲ ਕਰਨ ਆਇਆ, ਅਗਰ ਤੁਹਾਨੂੰ ਮੇਰੀਆਂ ਗੱਲਾਂ ਜਾਇਜ਼, ਮੇਰਾ ਭਾਸ਼ਣ ਚੁਟਕਲਿਆਂ ਵਾਲਾ ਨਹੀਂਗਾ, ਮੇਰਾ ਭਾਸ਼ਣ ਤਾੜੀਆਂ ਵਾਲਾ ਵੀ ਹੈ ਨਹੀਂਗਾ। ਮੈਂ ਵਿੱਚ ਦੀ ਕਿਸੇ ਨੂੰ ਨਾਰਾ ਵੀ ਨਹੀਂ ਲਾਉਣ ਦਿੰਦਾ, ਕਿਉਂਕਿ ਗੱਲ ਆਪਾਂ ਨੁਕਤੇ ਦੀ ਕਰਨੀ ਆ ਕਿ ਸਾਡੀ ਸਟੇਟ ਨੂੰ ਉੱਪਰ ਕਿੱਦਾਂ ਲੈ ਕੇ ਜਾਣਾ, ਕਿੱਦਾਂ ਇਹਦਾ ਕਰਜ਼ਾ ਘਟਾਉਣਾ ਵਾ, ਕਿੱਦਾਂ ਸਕੂਲ ਤੇ ਹਸਪਤਾਲ ਬਿਹਤਰ ਬਣਾਉਣੇ ਆ। ਇਸ ਮਕਸਦ ਨਾਲ ਤੁਹਾਡੀ ਕਚਹਿਰੀ ਵਿੱਚ ਆਇਆ। ਮੈਨੂੰ ਪੂਰਨ ਆਸ ਹੈ ਤੁਸੀਂ ਸਾਰੇ ਬਹੁਤ ਜਜ਼ਬਾਤੀ, ਬਹੁਤ ਅੱਛੇ ਲੋਕ ਹੋ। ਆਪਾਂ ਸਾਰੇ ਪੁਰਾਣੇ, ਮੇਰੇ ਪਿਤਾ ਜੀ ਨੇ ਤੁਹਾਡੇ ਬਹੁਤ ਸਾਰੇ ਸਕੂਲਾਂ ਵਿੱਚ, ਕੇਵਲ ਢਿੱਲੋਂ ਲੈ ਕੇ ਆਏ ਸੀ ਉਹਨਾਂ ਨੂੰ ਆਪਣੇ ਟੱਲੇਵਾਲਾ ਪਿੰਡ ਉਹਨਾਂ ਦਾ, ਉੱਥੇ ਸਕੂਲ ਅਪਗ੍ਰੇਡ ਕੀਤਾ ਹੋਇਆ, ਜਾ ਕੇ ਦੇਖ ਸਕਦੇ ਹੋ। ਹੋਰ ਬਹੁਤ ਸਾਰੇ ਐਸਜੀਪੀਸੀ ਮੈਂਬਰ ਵਗੈਰਾ ਮਿਲਦੇ ਨੇ ਮੇਰੇ ਪਿਤਾ ਜੀ ਦੇ ਟਾਈਮ ਦੇ, ਜਿਹੜੇ ਕਹਿੰਦੇ ਕਿ ਸਾਡੇ ਸਕੂਲਾਂ ਨੂੰ ਉਹਨਾਂ ਨੇ ਅੱਛਾ ਬਣਾਇਆ, ਅਪਗ੍ਰੇਡ ਕੀਤਾ, ਭਰਤੀਆਂ ਕੀਤੀਆਂ, ਸਭ ਕੁਝ ਕੀਤਾ। ਮੈਂ ਕੰਮ ਕਰਕੇ ਦਿਖਾਊਂਗਾ ਤੁਹਾਨੂੰ। ਜੇ ਨਹੀਂ ਕੰਮ ਕਰੂੰਗਾ ਤਾਂ ਇਹ ਕਿਹੜਾ ਕਿਤੇ ਇਹਦੀ ਖਤਮ ਹੋਣੀ ਆ, ਹਿਸਾਬ ਕਿਤਾਬ ਇਹਦਾ ਚੱਲਦਾ ਰਹਿਣਾ ਸਾਰਾ। ਇਸ ਨਜ਼ਰੀਏ ਨਾਲ ਮੈਂ ਤੁਹਾਡੇ ਦਰਮਿਆਨ ਆਇਆ। ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ।